ਹਾਂਜੀ, ਆਹ ਦੇਖ ਲਓ, ਅੱਜ ਕੱਲ੍ਹ ਤਾਂ ਨਵੇਂ ਤੋਂ ਨਵੇਂ ਬਾਬੇ ਨਿਕਲਦੇ ਆ, ਪੈਰ ਪੱਟੋ ਤੇ ਬਾਬੇ ਨਿਕਲਦੇ ਆ, ਹਨਾ। ਤੇ ਦੇਖੋ ਜੀ, ਆਹ ਦੋ ਮੁੰਡੇ ਆਗੇ, ਕਿੰਨੇ ਸੋਹਣੇ ਸੁਨੱਖੇ ਆ, ਕਿੰਨੇ ਲੰਬੇ ਲੰਜੇ ਹੈਗੇ, ਹਨਾ, ਤੇ ਛੋਟੀ ਜਿਹੀ ਉਮਰ ਦੇ ਹੈਗੇ। ਮੈਨੂੰ ਲੱਗਦਾ, ਹਨਾ, ਅੱਜ ਕੱਲ੍ਹ ਤਾਂ ਸਾਰੇ ਨੌਜਵਾਨੀ ਜਾਂ ਤਾਂ ਨਸ਼ੇ ਵੱਲ ਪੈ ਗਈ, ਜਾਂ ਕੋਈ ਬਾਹਰੇ ਜਾਈ ਜਾਂਦੀ ਆ ਤੇ ਕੋਈ ਬਾਬੇ ਬਣੀ ਜਾਂਦੀ ਆ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਬਾਬਿਆਂ ਦੀਆਂ ਮੌਜਾਂ ਨੇ। ਕਿਉਂ ਬਾਬਿਆਂ ਨੂੰ ਆਪਣੇ ਇੱਥੇ ਬਾਹਲੇ, ਤੁਹਾਨੂੰ ਪਤਾ ਵੀ ਬਾਹਲਾ ਮੰਨਦੇ ਆ, ਬਾਹਲੇ ਪਖੰਡ ਕਰਦੇ ਹੈਗੇ, ਹਨਾ। ਅੱਜ ਕੱਲ੍ਹ ਦੁਨੀਆ ਗੁਰਦੁਆਰਿਆਂ 'ਚ ਘੱਟ ਜਾਣ ਲੱਗੀ ਤੇ ਇਹੋ ਜਿਹੇ ਪਖੰਡਾਂ ਕੋਲੇ ਵੱਧ ਭੱਜਣ ਲੱਗੀ। ਇਸ ਲਈ ਨੌਜਵਾਨ ਵੀ ਅੱਜ ਕੱਲ੍ਹ ਤਾਂ ਬਾਬੇ ਹੀ ਬਣਨ ਲੱਗੇ। ਦੇਖੋ ਜੀ, ਤੁਸੀਂ ਵੀ ਇਹ ਵੀਡੀਓ ਤੇ ਅੱਗੇ ਜ਼ਰੂਰ ਇਹ ਵੀਡੀਓ ਸ਼ੇਅਰ ਕਰਿਓ। ਤੇ ਨੌਜਵਾਨੀ ਦਾ ਤਾਂ ਬੇੜਾ ਗਰਕ ਹੋਇਆ ਪਿਆ ਬਸ, ਜਾਂ ਤਾਂ ਨਸ਼ੇ ਵੱਲ ਉਹ ਭੱਜੀ ਜਾਂਦੇ ਤੇ ਜਾਂ ਆਹ ਮਾੜੇ ਕੰਮਾਂ ਵੱਲ ਭੱਜੀ ਜਾਂਦੇ ਆ। ਕੋਈ ਇਹ ਨਹੀਂ ਸੋਚਦਾ ਵੀ ਅਸੀਂ ਪੜ੍ਹ ਲਿਖ ਕੇ ਕੋਈ ਆਪਦੇ ਮਾਂ ਬਾਪ ਦਾ ਨਾਮ ਰੌਸ਼ਨ ਕਰੀਏ। ਕਿਉਂ ਤੁਹਾਨੂੰ ਪਤਾ ਬਾਬਿਆਂ ਕੋਲੇ ਸਾਰੇ ਪੈਸੇ ਵੀ ਵਾਧੂ ਪੂਜ ਕੇ ਆਉਂਦੇ ਆ। ਜੇ ਆਪਾਂ ਕਹਿ ਦਾਂਗੇ ਨਾ ਗੁਰੂ ਘਰ ਲੰਗਰ ਲਾ ਦਿਓ, ਕੋਈ 50-100 ਰੁਪਈਆ ਪਾ ਦਿਓ ਤਾਂ ਬਹੁਤ ਪੈ ਜਾਂਦੀ ਆ ਬੰਦੇ ਦੇ। ਪਰ ਜੇ ਕਹਿ ਦੋ ਵੀ ਤੁਹਾਡਾ ਘਰ ਲੋਟ ਹੁੰਦਾ ਤੇ ਆਹ ਬਾਬੇ ਕੋਲੇ ਵਗ ਜਾਓ ਤੇ ਇਹਦੇ ਕੋਲੇ ਵਗ ਜਾਓ, ਤੇ ਭੱਜੇ ਜਾਣਗੇ ਦੁਨੀਆ ਤੇ ਨਾਲੇ 50-60 ਹਜ਼ਾਰ ਰੁਪਈਆ ਖਵਾ ਕੇ ਆਉਣਗੀਆਂ ਤੇ ਨਾਲੇ ਸੇਵਾ ਕਰਕੇ ਆਉਣਗੀਆਂ। ਅੱਗੇ ਵੀ ਮੈਂ ਵੀਡੀਓ ਪਾਉਂਦੀ ਹੁੰਦੀ ਹਾਂ। ਤੇ ਨਾਲੇ ਆਪਦੀ ਇੱਜ਼ਤ ਲਹਾ ਕੇ ਆਉਂਦੀਆਂ ਨੇ ਤੇ ਨਾਲੇ ਇਹੋ ਜਿਹੇ ਬਾਬਿਆਂ ਦੇ ਮੂਹਰੇ ਡਾਂਸ ਵੱਖਰਾ ਵੱਖਰਾ, ਪਤਾ ਨਹੀਂ ਕੀ ਕੀ ਕੁਛ ਕਰਕੇ ਆਉਂਦੇ ਨੇ। ਇਹ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰਿਓ ਜੀ।